ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm 'ਤੇ ਤੁਹਾਡਾ ਸਵਾਗਤ ਆ। ਅੱਜ ਦੋ ਸੇਲ ਆ ਝੋਟੀਆਂ, ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਅੱਜ ਬਹੁਤ ਕੁਆਲਿਟੀ ਦੀਆਂ ਮਈਆਂ ਵਾ ਬਾਈ ਕੋਲ, ਆਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ।
ਤੇ ਕਿੱਦਾਂ ਸਿਹਤ ਦੱਸ ਹੁਣ?
ਸਿਹਤ ਠੀਕ ਆ, ਸਿਹਤ ਹੁਣ ਮਾਲਕ ਦੀ ਕਿਰਪਾ ਵਾ, ਹੋਈ ਆ ਸੈੱਟ। ਕੋਈ ਨਹੀਂ, ਹੁਣ ਮਤਲਬ ਕਿ ਗੱਲ ਇਦਾਂ ਵਾ ਵੀ ਆ ਭਰਾਵਾਂ ਨੇ ਆਪਣਿਆਂ ਨੇ ਗੱਲ ਇਦਾਂ ਵਾ ਵੀ ਉਧਰੋਂ ਵੀਡੀਓ ਆਡੀਓ ਪਾਈਆਂ ਸੀ, ਝੋਟੀਆਂ ਛੇ ਆਈਆਂ ਵਾ, ਉਹਨਾਂ ਦੇ ਵਿੱਚੋਂ ਆ ਦੋ ਝੋਟੀਆਂ ਦੀ ਪਾਉਣ ਲੱਗੇ ਆ ਵੀਡੀਓ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਆਈਆਂ ਜੀ। ਅੱਛਾ ਜੀ।
ਜਿਆਦੀਆਂ ਗਰੰਟੀ ਵਾਲੀਆਂ ਤੇ ਦੋਂਦੀਆਂ ਚੌਗੀਆਂ ਕੱਟੀਆਂ ਵੀ ਆਈਆਂ ਵਾ, ਪਰ ਥੋੜੀਆਂ ਜਿਹੀਆਂ ਸੂਈਆਂ ਝੋਟੀਆਂ ਇੱਕ ਇੱਕ ਦੋਵਾਂ ਦਿਨਾਂ ਨੂੰ ਦੇ ਦਿੰਦੀਆਂ ਆ।
ਹਾਂਜੀ ਹਾਂਜੀ।
ਵੀ ਕੱਲ ਰਾਤ ਦੀ ਝੋਟੀ ਸੂਈ ਆ, ਗਿਆਰਾਂ ਤੋਂ ਬਾਰਾਂ ਲੀਟਰ ਬੋਲਾ ਹੀ ਕੱਟੀ ਕੋਲ ਵਾ, ਦੂਜਾ ਸੂਆ ਵਾ।
ਅੱਛਾ ਅੱਛਾ ਜੀ। ਬਾਰਾਂ ਲੀਟਰ ਬੋਲਾ ਹੀ ਆ। ਠੀਕ ਹੈ, ਦੂਜਾ ਸੂਆ।
ਇਹਦੇ ਕੋਲ ਬਾਰਾਂ ਤੋਂ ਤੇਰਾਂ ਕਿੱਲੋ ਬੋਲਾ ਵਾ।
ਤੇਰਾਂ। ਅੱਛਾ, ਠੀਕ ਠੀਕ।
ਤੇ ਮੈਂ ਕਿਹਾ ਚੱਲ ਗੱਲ ਇਦਾਂ ਵਾ ਵੀ ਰੂਬਰੂ ਹੁੰਦੇ ਰਹੀਏ, ਗੱਲ ਇਦਾਂ ਵਾ YouTube ਤੇ ਆਂਦੇ ਐਕਟਿਵ ਰਹੀਏ ਤੇ ਚੱਲਦਾ ਰਹਿੰਦਾ ਕੰਮ।
ਹਾਂਜੀ ਹਾਂਜੀ ਹਾਂਜੀ।
ਇਸ ਕਾਰਨ ਗੱਲ ਇਸ ਤਰ੍ਹਾਂ ਵਾ ਵੀ ਆ ਪਾਉਣ ਲੱਗੇ ਵੀਡੀਓ। ਦੂਜਾ ਸੂਆ ਵਾ, ਪੰਦਰਾਂ ਕਿੱਲੋ ਵਾਲੀ ਆ ਝੋਟੀ, ਤੇ ਪੰਦਰਾਂ ਕਿੱਲੋ ਵਾਲੀ ਆ, ਕਹਿਣ ਦੀ ਗੱਲ ਨਹੀਂ ਗੀ ਕਿਤੇ ਚੋਣ ਵਾ ਹੈਗੀ।
ਪੰਦਰਾਂ ਕਿੱਲੋ ਵਾਲੀ ਵੇਖੋ, ਥਣ ਵੇਖੋ ਕਿੱਡਾ ਕੁਆਲਿਟੀ ਹੈ।
ਇੱਕ ਮਿੰਟ ਖਲੋ ਜੀ, ਵੀ ਚੋਣ ਕਿਤੇ ਗੱਲਾਂ ਹੀ ਗੱਲ ਆ। ਵੇਖਿਓ, ਆਹ ਇਹ ਜਿੱਦਾਂ ਛੇ ਕੱਢਣ ਤੱਕ ਜਾਂਦੀ ਸੀਲ ਫਿਰ ਬੜੀਆਂ ਇਹਨਾਂ ਮਈਆਂ ਨੇ, ਇਹਨਾਂ ਮਈਆਂ ਨੇ ਸੀਲੀਆਂ ਦਾ ਮੁੱਲ ਆਣਾ, ਸਭ ਤੋਂ ਵੱਡੀ ਗੱਲ ਇਹੋ ਹੀ ਆ।
ਬਹੁਤ ਚੰਗੀ ਕੁਆਲਿਟੀ, ਪੋਲੀ ਬਹੁਤ ਯਾਰ ਮੈਂ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਇਹ ਸਭ ਤੋਂ ਵੱਡੀ ਗੱਲ ਇਹੋ ਹੀ ਆ, ਸੀਲੀਆਂ ਦਾ ਮੁੱਲ ਇਹਨਾਂ ਦਾ।
ਹਾਂ ਹਾਂ, ਹਾਲੇ ਪਸਮਾ ਨਹੀਂ ਫੜਿਆ, ਪਸਮਾ ਫੜ ਕੇ ਠੀਕ ਠੀਕ
ਹਾਲੇ ਬੱਚਾ ਡਿਆ ਹੁਣ ਗਾੜੀ ਬੱਧਾ ਚੁੰਗਣ ਡਿਆ ਸੀ, ਹਾਲੇ ਕੋਈ ਪਸਮਾ ਨਹੀਂ ਤੇ ਕਿਤੇ ਗੱਲਾਂ ਹੀ ਗਾਂ ਦੀਆਂ ਝੋਟੀਆਂ ਦੀਆਂ।
ਠੀਕ ਹੈ।
ਡੇਢ ਕਿਲੋ ਝੋਟੀ ਦੀ ਗਾੜ ਵਾ ਤੇ ਚਾਰ ਸਾਢੇ ਚਾਰ ਲੀਟਰ ਮਤਲਬ ਕਿ ਮਗਰਲੇ ਥਣਾਂ ਦੁੱਧ ਵਾ, ਤੇ ਖੜੇ ਕੋਈ ਗਿਆਰਾਂ ਲੀਟਰਾਂ ਦੇ ਬੋਲੇ ਨਾਲ ਹੈਗਾ, ਬਾਰਾਂ ਵਾ ਤੇ ਗਿਆਰਾਂ ਨਾ ਖੜੇ ਵਾਲੀ ਗੱਲ ਪੂਰੀ ਆ।
ਅੱਛਾ ਅੱਛਾ, ਹਾਂ ਠੀਕ ਹੈ ਜੀ। ਗਿਆਰਾਂ ਲੀਟਰਾਂ, ਸਿੰਗਲ ਹੱਡੀ ਹੈ ਜੀ।
ਹਾਂ, ਬਹੁਤ ਜ਼ਿਆਦਾ ਚੰਗੀ ਅਸਲ ਵਾ, ਅਸਲ ਇਹ ਅਸਲ ਸਿੰਘ, ਕੋਈ ਸਿੰਘ ਨੂੰ ਛੇੜਖਾਨੀ ਨਹੀਂ ਕੀਤੀ, ਕਿੰਗਰੇ ਵਾਲਾ ਸਿੰਘ ਵਾ।
ਠੀਕ ਹੈ।
ਸਿੰਘ ਇੱਕ ਵਾਰੀ ਚੰਗੀ ਤਰ੍ਹਾਂ ਕੁਆਲਿਟੀ ਦਾ ਪਤਾ ਵਿਖਾ ਦਿਓ, ਇਹਦੇ ਵਿਖਾਲ ਕੇ ਸਿੰਘ ਨਾ ਅੱਜ ਕੀ ਵਿਖਾਲ ਸਾਡਾ
ਆ ਵੇਖੋ, ਆ ਵੇਖੋ,
ਆ
ਆਵੇ ਕਿੰਗਰੇ ਵਾਲੇ ਸਿੰਘ ਵਾ, ਕਿ ਕਿੰਗਰੇ ਵਾਲੇ ਆਵੇ ਸਿੰਘ ਵਾ,
ਸਿੰਗਰਿਆਂ ਕਰਦੇ। ਹਾਂ, ਸਹੀ ਗੱਲ, ਸਹੀ, ਸਹੀ,
ਓਰੀਜਨਲ ਸਿੰਘ ਹੈ।
ਪਿਓਰ ਅਸਲ ਆ ਵੀ ਅਸਲ ਵਾ।
ਪਿਓਰ ਅਸਲ। ਹਾਂਜੀ, ਚੱਲ ਜਾਣ ਦਿਓ ਜੀ।
ਆਉਂਦੇ ਸਾਰੀ ਮਤਲਬ ਕਿ ਵੀਡੀਓ ਪਾ ਦੇਣ ਲੱਗੇ ਆ। ਮਈਆਂ ਦੀਆਂ ਬੰਦੇ ਆਪਣੇ ਸੱਜਣ ਵਾ ਬਹੁਤ ਜਿਹਦੇ ਇਹਦੀ ਤੇ ਝੋਟੀ ਦੀ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਘਲਾਈ ਹੈ ਨਾ ਉਹਨਾਂ ਨੇ, ਕਿ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਘਲਾਈ ਹੈ।
ਸੋਲਾਂ ਸਤਾਰਾਂ ਕਿੱਲੋ ਦੀ। ਠੀਕ ਹੈ, ਠੀਕ ਹੈ।
ਪਰ ਚਲੋ ਆਪਾਂ ਨਾ ਵੀ ਚੌਦਾਂ ਪੰਦਰਾਂ ਲੀਟਰ ਕੋਈ ਚੰਗੀ ਸੇਵਾ ਕਰੇ ਤੇ ਕੱਢੂਗੀ।
ਨੇ ਕੱਢੂ ਕੱਢੂ ਜੀ।
ਤੇ ਮੁੱਲ ਨਹੀਂ ਕਰਨੇ ਬਾਠ ਸਾਹਿਬ, ਵੇਚਣੀਆਂ ਵਾ। ਮੁੱਲ ਝੋਟੀ ਦਾ ਇੱਕ ਚਾਲੀ ਵੀ ਕਰ ਲਈ ਵਿਕੂ, ਇੱਕ ਪੈਂਤੀ ਵੀ ਕਰੀਏ ਵਿਕੂਗੀ। ਜੇ ਭਾਅ ਨਾ ਆਈ ਤੇ ਭਾਅ ਨਾ ਦੇਣੀ, ਇੱਕ ਪੱਚੀ ਦੀ, ਇੱਕ ਬਾਈ ਦੀ ਦੇ ਦੇਣੀ।
ਇੱਕ ਬਾਈ ਦੀ, ਲਓ ਜੀ, ਇੱਕ ਬਾਈ ਦੀ।
ਹਾਂ ਵੀ ਇੱਕ ਬਾਈ ਦੀ ਦੇ ਦੇਣੀ, ਐਡੀ ਝੋਟੀ ਮਿਲਣੀ ਨਹੀਂ ਸਾਨੂੰ ਆਪ ਨੂੰ ਵੀ।
ਠੀਕ ਠੀਕ ਹੈ ਜੀ।
ਆਹ ਝੋਟੀ ਕੋ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਹੀ ਹੋਊਗਾ ਤੋਰ ਜਗੀ, ਤੇ ਤੇਰਾਂ ਲੀਟਰਾਂ ਦਾ ਕੋਈ ਖੜੇ।
ਤੇਰਾਂ ਤੋਂ ਚੌਦਾਂ ਕਿੱਲੋ। ਵੇਖੋ ਬਿਜਲੀ ਘਰ, ਬਿਜਲੀ ਘਰ ਹੀ ਬਣਿਆ ਵੇਖੋ ਬਹੁਤ।
ਇਹ ਸੋਲਾਂ ਕਿਲੋ ਵਾਲੀ ਆ, ਬਿਜਲੀ ਘਰ ਹੀ ਬਣਾਇਆ ਇਹਨੇ।
ਹਾਂ, ਸਹੀ ਗੱਲ ਜੀ।
ਹਾਂ,
ਤੇ ਉੱਤੇ ਪਿੰਡੇ ਤੇ ਵੀ ਹੈਗਾ ਇਦਾਂ ਹੀ ਹੈ, ਨਾਰਾਂ ਪਿੰਡੇ ਤੇ ਵੀ ਮਗਦੀਆਂ ਜੇ।
ਮੈਂ ਨਾ ਪੂਰੀਆਂ ਨਾੜਾਂ ਮਗਣ ਡੀਆਂ ਕਿ ਝੋਟੀ ਦੀਆਂ। ਛਿੱਗੀ ਆ, ਦੂਜਾ ਸੂਆ, ਕੱਟੀ ਮਗਰ ਇਹਨੂੰ ਵੀ ਤਿੰਨ ਦਿਨ ਹੋਏ ਸੂਈ ਨੂੰ।
ਸਹੀ ਗੱਲ, ਕੱਟੀ ਮਗਰ ਇਹਦੇ।
ਹਾਂਜੀ, ਇਹਦੇ ਮਗਰ ਵੀ ਕੱਟੀ, ਇਹਦੇ ਵੀ ਕੱਟੀ।
ਹਾਂਜੀ ਹਾਂਜੀ, ਇਹਦੇ ਵੀ ਕੱਟੀ, ਦੋਵਾਂ ਦੇ ਕੱਟੀਆਂ ਜੀ।
ਇਹ ਕੱਟਾ ਇਹਦੇ ਮਗਰ ਕੱਟਾ,
ਸਿੰਗਲ ਹੱਡੀ ਜੇ, ਵੇਖੋ ਬਹੁਤ ਚੰਗੀ ਆ। ਤੇ ਵੇਖੋ ਨਾੜਾਂ ਕਿਦਾਂ ਚਮਕਦੀਆਂ, ਜਿੱਦਾਂ ਸਰੀਰ ਤੇ ਪਿੰਡੇ ਦੇ ਵੀ ਚਮਕਦੀਆਂ, ਵੇਖੋ।
ਜੇ ਜਿਹੜੀ ਪਹਿਲੇ ਨੰਬਰ ਵਾਲੀ ਉਹਦੇ ਮਗਰ ਕੱਟਾ ਵਾ, ਇਹਦੇ ਮਗਰ ਕੱਟੀ ਹੈ, ਇਹਦੇ ਮਗਰ ਕੱਟੀ ਹੈ।
ਹਾਂ, ਠੀਕ ਹੈ ਜੀ। ਇਹਦੇ ਮਗਰ ਕੱਟੀ ਹੈ, ਬਹੁਤ ਚੰਗੀ ਕੁਆਲਿਟੀ ਦੀ ਐ।
ਇਹ ਦੁੱਧ ਇਹ ਵੀ ਇਹ ਵੀ ਪੰਦਰਾਂ ਸੋਲਾਂ ਕਿੱਲੋ ਵਾਲੀ, ਕਹਿਣ ਵਾਲੀ ਗੱਲ ਨਹੀਂ ਕਿ ਸੋਲਾਂ ਲੀਟਰ ਝੋਟੀ ਦੁੱਧ ਕਰੂਗੀ।
ਤੂੰ ਤੱਕ ਤੂੰ ਤੂੰ ਤੱਕ ਚੱਡਾ ਲੱਗਾ ਵੇਖੋ।
ਤੂੰ ਤੱਕ ਲੱਗੀ ਵੇਖੋ ਹੈ ਆਹ ਵੀ ਕੱਟੀ, ਇਹਨੂੰ ਸੂਈ ਨੂੰ ਅੱਜ ਤਿੰਨ ਦਿਨ ਹੋਏ ਆ, ਉਹਨੂੰ ਉਹ ਤੇ ਕੱਲ ਰਾਤ ਦੀ ਸੂਈ ਆ।
ਹਾਂ, ਗਾੜੀ ਪਛਾੜੀ ਬਣੀ ਆ ਵੇਖੋ। ਆ ਵੇਖੋ, ਵੇਖੋ ਐ ਗਾੜੀ ਪਛਾੜੀ ਬਣੀ ਆ।
ਉਹ ਬੋਲੇ ਤੋਂ ਖਾਲੀ ਹੁੰਦਿਆਂ ਹੀ ਗਿਆਰਾਂ ਬਾਰਾਂ ਲੀਟਰ ਬੋਲਾ ਗਿਆਰਾਂ ਨਾ, ਇਹਦੇ ਕੋਲ ਤੇਰਾਂ ਲੀਟਰ, ਇਹਨੂੰ ਚਾਰ ਦਿਨਾਂ 'ਚ ਹੋ ਗਏ ਸੂਈ ਨੂੰ।
ਠੀਕ ਹੈ, ਠੀਕ ਹੈ।
ਇਹਦਾ ਮੁੱਲ ਵੀ ਨਹੀਂ ਕਰਨਾ ਇੱਕ ਤੀਹ, ਇੱਕ ਪੈਂਤੀ, ਕੋਈ ਮੁੱਲ ਨਹੀਂ ਕਰਨਾ। ਇੱਕ ਪੱਚੀ ਦੀ ਦੇਣੀ, ਇਹ ਵੀ ਇੱਕ ਤੇਈ ਦੀ ਦੇ ਦਾਂਗੇ।
ਇੱਕ ਤੇਈ ਦੀ, ਠੀਕ ਹੈ।
ਪਹਿਲੇ ਨੰਬਰ ਵਾਲੀ ਬਾਈ ਦੀ, ਇਹ ਇੱਕ ਤੇਈ ਦੀ।
ਆ ਵੇਖੋ, ਵੇਖੋ ਕਿੱਡੀਆਂ ਜਵਾਨ ਝੋਟੀਆਂ, ਬਹੁਤ ਅਸਲ ਵਾ।
ਹਾਂਜੀ, ਬਹੁਤ ਜ਼ਿਆਦੀਆਂ ਚੰਗੀਆਂ ਅਸਲ ਇਹ ਵੇਖਦੀਆਂ ਵਾ।
ਵੇਖੋ, ਹਾਂ, ਕੱਟੀ ਮਰ ਗਏ ਇਹਦੇ।
ਸਵੇਰੇ ਫੇਰ ਦੂਜੀਆਂ ਦੋਵਾਂ ਮਈਆਂ ਦੀਆਂ ਵੀਡੀਓ ਪਾ ਦਾਂਗੇ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਤੇ ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਕਈ ਵੀਰ ਪੁੱਛਦੇ ਰਹਿੰਦੇ ਆ ਵੀ ਤੁਹਾਡਾ ਜ਼ਿਲ੍ਹਾ ਕਿਹੜਾ ਵਾ, ਜ਼ਿਲ੍ਹਾ ਆਪਾਂ ਦੱਸ ਦਿੰਦੇ ਆ ਸਾਰੀ ਵੀਡੀਓ ਵੇਖ ਕੇ, ਤੇ ਮਗਰੋਂ ਐਡਰੈਸ ਵੀ ਸਾਰਾ ਦੇ ਦਈਦਾ। ਚਲੋ ਸਤਿ ਸ੍ਰੀ ਅਕਾਲ ਜੀ।